ਜਿਹੜੇ ਕੇਬਲ ਆਪਰੇਟਰਸ ਨੇ, ਉਹਨਾਂ ਦੇ ਨਾਲ ਝਗੜੇ ਜਿਹੜੇ ਚੱਲ ਰਹੇ ਨੇ, ਉਹਨਾਂ ਦੀ ਕਵਰੇਜ ਕਰ ਰਹੇ ਸੀ, ਲੇਕਿਨ ਉਸ ਤੋਂ ਬਾਅਦ ਕੀ ਵਾਕਿਆ ਹੋਇਆ?
ਕੁਝ ਵਿਅਕਤੀ ਨਾ ਇੱਕ ਕੁੱਟਦੇ ਆ ਰਹੇ ਸੀ ਕਿਸੇ ਵਿਅਕਤੀ ਨੂੰ ਤੇ ਦੋ ਦੋ ਤਿੰਨ ਜਿਹੜੇ ਸੀ, ਉਹ ਇੱਕ ਦੋ ਵਿਅਕਤੀਆਂ ਦੀ ਵੀਡੀਓ ਬਣਾ ਰਹੇ ਸੀ। ਅਸੀਂ ਸੋਚਿਆ ਵੀ ਸਾਡੇ ਮੀਡੀਆ ਦੇ ਨਾਲ ਸਾਥੀ ਹੋਣਗੇ। ਅਸੀਂ ਉਹਨਾਂ ਕੋਲ ਚਲੇ ਗਏ ਤਾਂ ਇੱਕੋ ਦਮ ਇੱਕ ਨੇ ਮੈਨੂੰ ਪਛਾਣ ਕੇ ਕਿਹਾ ਕਿ ਇਹ ਉਹੀ ਹੈ ਜਿਹੜਾ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਦੇ ਖਿਲਾਫ ਖਬਰਾਂ ਲਾਉਂਦਾ, ਇਹ ਉਹੀ ਬੰਦਾ, ਕਹਿੰਦਾ ਦੱਸੋ ਕੀ ਕਰੀਏ ਇਹਦਾ, ਤਾਂ ਉਧਰੋਂ ਆਵਾਜ਼ ਹੀ ਮਾਰ ਦਿਓ ਇਹਨੂੰ। ਮੈਂ ਅੱਜ ਤੱਕ ਜ਼ਿੰਦਗੀ ਦਾ ਇਸ ਤਰ੍ਹਾਂ ਦਾ ਗੁੰਡਾਗਰਦੀ ਦਾ ਨਾਚ ਕਿਸੇ ਵੀ ਸਰਕਾਰ ਦੇ ਸਮੇਂ ਨਹੀਂ ਦੇਖਿਆ ਕਿ ਲੋਕਾਂ ਦੀ ਆਵਾਜ਼ ਚੁੱਕਣ ਵਾਲੇ ਜਿਹੜੇ
ਅਸੀਂ ਤੁਹਾਡੀ ਹਿੰਮਤ ਬਣ ਕੇ ਤੁਹਾਡੇ ਨਾਲ ਖੜੇ ਹਾਂ, ਕਿਉਂਕਿ ਤੁਸੀਂ ਲੋਕਾਂ ਦੀ ਆਵਾਜ਼ ਬਣਦੇ ਹੋ।
ਵੀ ਮੈਨੂੰ ਤਾਂ ਹੁਣ ਵੀ ਹੈ ਕਿ ਮੈਂ ਹਸਪਤਾਲ ਚੋਂ ਬਾਹਰ ਨਿਕਲਣੇ, ਮੈਨੂੰ ਮਰਵਾ ਦੇਣਗੇ। ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਵਰਗੇ, ਜਿਨ੍ਹਾਂ ਦੀ ਡਿਊਟੀ ਬਣਦੀ ਹੈ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ, ਉਹੀ ਗੁੰਡਾਗਰਦੀ ਕਰਾ ਰਹੇ ਨੇ ਆਪਣੇ ਪਾਲੇ ਹੋਏ ਗੁੰਡਿਆਂ ਤੋਂ। ਇਲਾਵਾ ਇਹਨਾਂ ਦਾ ਗੁੰਡਾ ਦੇਖੋ ਕਿੰਨੇ ਹਮਲੇ ਕਰਵਾ ਚੁੱਕਿਆ।
ਦੇਖੋ, ਜੇ ਦੇਖਿਆ ਜਾਵੇ ਤਾਂ ਫਿਰ ਮੀਡੀਆ ਨੂੰ ਚੌਥਾ ਥੰਮ ਕਿਹਾ ਜਾਂਦਾ ਲੋਕਤੰਤਰ ਦਾ, ਲੇਕਿਨ ਲੋਕਾਂ ਦੀ ਆਵਾਜ਼ ਬਣਨ ਵਾਲੇ ਜਿਹੜੇ ਮਸੀਹੇ ਨੇ, ਜੇਕਰ ਉਹਨਾਂ ਤੇ ਹੀ ਇਸ ਤਰ੍ਹਾਂ ਦੇ ਵਾਰ ਹੋਣਗੇ ਤਾਂ ਫਿਰ ਲੋਕਾਂ ਦੀ ਆਵਾਜ਼ ਕੌਣ ਚੱਕੇਗਾ? ਗੱਲ ਕਰਦੇ ਸਾਡੇ ਨਾਲ ਇਸ ਵਕਤ ਸਾਡੇ ਜਿਹੜੇ ਪਟਿਆਲਾ ਤੋਂ ਪੱਤਰਕਾਰ ਪ੍ਰਵੀਨ ਕੋਮਲ ਮੌਜੂਦ ਨੇ, ਉਹਨਾਂ ਤੋਂ ਹੀ ਜਾਣ ਲੈਂਦੇ ਹਾਂ ਕਿ ਆਖਿਰ ਕੱਲ ਕੀ ਕੁਝ ਜਿਹੜਾ ਹੈ ਉੱਥੇ ਵਾਪਰਿਆ। ਪ੍ਰਵੀਨ ਜੀ, ਹਾਲਾਂਕਿ ਜਾਣਕਾਰੀ ਇਹੀ ਸੀ ਕਿ ਤੁਸੀਂ ਜਿਹੜੇ ਕੇਬਲ ਆਪਰੇਟਰਸ ਨੇ, ਉਹਨਾਂ ਦੇ ਨਾਲ ਝਗੜੇ ਜਿਹੜੇ ਚੱਲ ਰਹੇ ਨੇ, ਉਹਨਾਂ ਦੀ ਕਵਰੇਜ ਕਰ ਰਹੇ ਸੀ, ਲੇਕਿਨ ਉਸ ਤੋਂ ਬਾਅਦ ਕੀ ਵਾਕਿਆ ਹੋਇਆ ਤੇ ਹੁਣ ਤੁਸੀਂ ਸਾਰਾ ਉਹ ਵਾਕਿਆ ਦੱਸਣਾ ਕਿ ਆਖਿਰ ਸਾਰਾ ਕੁਝ ਕਿਵੇਂ ਹੋਇਆ ਤੇ ਕੌਣ-ਕੌਣ ਸਾਥੀ ਤੁਹਾਡੇ ਨਾਲ ਮੌਜੂਦ ਸੀ?
ਜੀ, ਮੇਰੇ ਨਾਲ ਮੇਰਾ ਕੈਮਰਾਮੈਨ ਹਰਿੰਦਰ ਸੀ, ਹਰਿੰਦਰਪਾਲ ਸਿੰਘ, ਤੇ ਨਾਲ ਮੇਰੇ ਅਨਿਲ ਠਾਕੁਰ ਸੀਗੇ ਲਿਵਿੰਗ ਇੰਡੀਆ ਦੇ। ਤੇ ਜਦੋਂ ਅਸੀਂ ਉੱਥੇ ਮੌਕੇ ਦੇ ਉੱਤੇ ਦੇਖ ਰਹੇ ਸੀ ਤੇ ਕੁਝ ਵਿਅਕਤੀ ਨਾ ਇੱਕ ਕੁੱਟਦੇ ਆ ਰਹੇ ਸੀ ਕਿਸੇ ਵਿਅਕਤੀ ਨੂੰ ਤੇ ਦੋ ਦੋ ਤਿੰਨ ਜਿਹੜੇ ਸੀ, ਉਹ ਇੱਕ ਦੋ ਵਿਅਕਤੀਆਂ ਦੀ ਵੀਡੀਓ ਬਣਾ ਰਹੇ ਸੀ। ਅਸੀਂ ਸੋਚਿਆ ਵੀ ਸਾਡੇ ਮੀਡੀਆ ਦੇ ਨਾਲ ਸਾਥੀ ਹੋਣਗੇ। ਅਸੀਂ ਉਹਨਾਂ ਕੋਲ ਚਲੇ ਗਏ ਤਾਂ ਇੱਕੋ ਦਮ ਇੱਕ ਨੇ ਮੈਨੂੰ ਪਛਾਣ ਕੇ ਕਿਹਾ ਕਿ ਇਹ ਉਹੀ ਹੈ ਜਿਹੜਾ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਦੇ ਖਿਲਾਫ ਖਬਰਾਂ ਲਾਉਂਦਾ। ਤੇ ਉਸ ਤੋਂ ਬਾਅਦ ਦੂਸਰੇ ਨੇ ਵੀਡੀਓ ਕਾਲ ਦੇ ਰਾਹੀਂ, WhatsApp video call ਕਰ ਰਿਹਾ ਸੀ, ਉਹਨੇ ਫੋਨ ਕੀਤਾ, ਵੀਡੀਓ ਕਾਲ ਰਾਹੀਂ ਪੁੱਛ ਰਿਹਾ, ਕਹਿੰਦਾ ਲਾਦੇਨ ਸਾਹਿਬ, ਕਹਿੰਦਾ ਇਹ ਉਹੀ ਬੰਦਾ, ਕਹਿੰਦਾ ਦੱਸੋ ਕੀ ਕਰੀਏ ਇਹਦਾ, ਤਾਂ ਉਧਰੋਂ ਆਵਾਜ਼ ਹੀ ਮਾਰ ਦਿਓ ਇਹਨੂੰ। ਤੇ ਨਾਲ ਦੀ ਨਾਲ ਉਹਨੇ ਮੇਰੇ ਬੜੀ ਬੁਰੀ ਤਰ੍ਹਾਂ ਮਤਲਬ ਅਟੈਕ ਕੀਤਾ, ਮੇਰੇ ਗਲ ਵਿੱਚ ਹੱਥ ਪਾਇਆ ਜੀ, ਸਿੱਟ ਦਿੱਤਾ ਜੀ, ਮੇਰੀ ਚੈਨੀ ਵੀ ਉਸਨੇ ਝਪੱਟ ਲਈ ਉਸੇ ਟਾਈਮ, ਤੇ ਨਾਲ ਦੀ ਨਾਲ ਮੇਰੇ ਢਿੱਡ ਵਿੱਚ ਲੱਤ ਮਾਰ ਕੇ ਜਦੋਂ ਮੈਨੂੰ ਥੱਲੇ ਸਿੱਟਿਆ, ਉਸ ਤੋਂ ਬਾਅਦ ਜੀ ਜਿਹੜਾ ਉਹਦਾ ਨਾਲ ਦਾ ਵਿਅਕਤੀ ਸੀ, ਉਸ ਨੇ ਪਿਸਤੌਲ ਦਾ ਬੱਟ ਮੇਰੇ ਸਿਰ ਦੇ ਉੱਤੇ ਮਾਰਿਆ ਤੇ ਇੱਕ ਨੇ ਮੇਰਾ ਜਿਹੜਾ ਮੋਬਾਈਲ ਫੋਨ, ਆਪਣੇ ਹੱਥ ਦੇ ਵਿੱਚ ਮਾਈਕ ਸੀਗਾ ਮੇਰਾ, ਆਈਡੀ ਮਾਈਕ ਚੈਨਲ ਦੀ, ਉਹ ਵੀ ਖੋਹ ਲਈ। ਦੂਜਿਆਂ ਨੇ ਜਿਹੜੇ ਸੀ, ਕੁਝ ਬੰਦੇ ਹੋਰ ਸੀ, ਉਹ ਮੇਰੇ ਜਿਹੜਾ ਕੈਮਰਾਮੈਨ ਸੀ ਉਹਦੇ ਵੱਲ ਪੈ ਗਏ।
ਉਹਦਾ ਕੈਮਰਾ ਯੂਨਿਟ ਵਗੈਰਾ ਸਾਰਾ ਉਹਦਾ ਖੋਹ ਲਿਆ ਉਹਨਾਂ ਨੇ, ਸਨੈਚ ਕੀਤਾ, ਕੁੱਟਣ ਮਾਰਨ ਲੱਗ ਪਏ। ਅਨਿਲ ਦੇ ਨਾਲ ਵੀ, ਅਨਿਲ ਜਦੋਂ ਛਡਾਉਣ ਲੱਗਿਆ ਸਾਨੂੰ ਤਾਂ ਉਹਦੇ ਨਾਲ ਵੀ ਕੁੱਟਮਾਰ ਹੋਈ। ਕੁੱਟਣ ਮਾਰਨ ਤੋਂ ਬਾਅਦ ਜਦੋਂ ਆਪਣੇ ਉੱਥੇ ਇਹ ਦੋਨੋਂ ਜਣੇ ਉੱਥੋਂ ਭੱਜ ਗਏ ਆਪਣੀ ਜਾਨ ਬਚਾ ਕੇ, ਅਨਿਲ ਤੇ ਇਹ। ਤੇ ਇਨ ਦਾ ਮੀਨ ਟਾਈਮ ਜਦੋਂ ਮੇਰੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਹੋ ਰਹੀ ਹੈ ਤੇ ਇਨ ਦਾ ਮੀਨ ਟਾਈਮ ਇੱਕ ਹੂਟਰ ਵੱਜਿਆ ਜੀ, ਜਿਹੜਾ ਕਿ ਐਂਬੂਲੈਂਸ ਦਾ ਸੀ। ਇਹਨਾਂ ਨੇ ਸੋਚਿਆ ਵੀ ਪੁਲਿਸ ਆ ਗਈ ਤੇ ਇਸ ਕਰਕੇ ਉੱਥੋਂ ਭੱਜ ਗਏ ਇਹ ਬੇ।
ਤੇ ਮੌਕੇ ਤੋਂ ਫਿਰ ਫਰਾਰ ਹੋ ਗਏ।
ਹਾਂਜੀ ਹਾਂਜੀ।
ਸੋ ਸਮਾਨ ਜਿਹੜਾ ਤੁਹਾਡੇ ਕੋਲ ਖੋਇਆ ਸੀ, ਤੁਹਾਨੂੰ ਵਾਪਸ ਕੀਤਾ ਜਾਂ ਫਿਰ ਨਾਲ ਲੱਗੇ?
ਨਹੀਂ ਜੀ, ਨਹੀਂ ਨਹੀਂ, ਸਾਰਾ ਸਮਾਨ ਸਾਡਾ ਲੁੱਟ ਲਿਆ ਗਿਆ। ਈਵਨ ਕਿ ਕੈਮਰਾਮੈਨ, ਉਹਦਾ ਵੀ ਕੈਮਰਾ ਖੋਹ ਲਿਆ ਗਿਆ, ਲਿਵਿੰਗ ਇੰਡੀਆ ਵਾਲੇ ਅਨਿਲ ਦਾ ਵੀ ਕੈਮਰਾ ਖੋਹਿਆ ਗਿਆ ਹੈ ਤੇ ਸਾਰਾ ਯੂਨਿਟ ਸਾਡੇ ਮਾਈਕ ਆਈਡੀ ਵਗੈਰਾ ਸਭ ਖੋਹ ਕੇ ਲੈ ਗਏ, ਕਿਉਂਕਿ ਅਸੀਂ ਉਸੇ ਕੈਮਰੇ ਵਿੱਚ ਇਹਨਾਂ ਦੀ ਵੀਡੀਓ ਫੁਟੇਜ ਹੈ, ਉਹ ਅਟੈਕ ਜੋ ਜੋ ਇਹਨਾਂ ਨੇ ਕਰਤੂਤ ਕੀਤੀ।
ਉਹ ਮਕਸਦ ਇਹੀ ਸੀ ਕਿ ਜਿਸ ਦੇ ਵਿੱਚ ਤੁਹਾਡੇ ਤੇ ਅਟੈਕ ਹੋ ਰਿਹਾ ਸੀ, ਉਹ ਵੀਡੀਓ ਉਸ ਕੈਮਰੇ ਦੇ ਵਿੱਚ ਕੈਦ ਹੋਈ ਸੀ, ਇਸ ਕਰਕੇ ਉਹ ਸਾਰਾ ਸਮਾਨ ਖੋਇਆ ਗਿਆ।
ਹਾਂ ਹਾਂ ਹਾਂ, ਉਹ ਵੀ ਲੈ ਗਏ, ਕੈਮਰਾ ਵੀ ਲੈ ਗਏ, ਸਭ ਕੁਝ ਨਾਲ ਲੈ ਗਏ, ਮਤਲਬ ਮੁੱਦਾ ਹੀ ਗਾਇਬ।
ਠੀਕ ਹੈ। ਤੇ ਪ੍ਰਵੀਨ ਜੀ, ਇਸ ਦੇ ਬਾਰੇ ਤੁਸੀਂ ਪੁਲਿਸ ਨੂੰ ਕੁਝ ਇਤਲਾਹ ਕਰਨ ਦੀ ਕੋਸ਼ਿਸ਼ ਕੀਤੀ?
ਬਿਲਕੁਲ ਕੀਤੀ ਜੀ। ਮੈਂ ਮਤਲਬ ਬਹੁਤ ਵਾਰ ਆਪਣੇ ਅਲੱਗ-ਅਲੱਗ ਫੋਨ ਨੰਬਰਾਂ ਤੋਂ ਐਸਐਸਪੀ ਪਟਿਆਲਾ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੇਰਾ ਫੋਨ ਹੀ ਨਹੀਂ ਚੱਕਿਆ, ਔਨ ਰਿਕਾਰਡ ਹੈ। ਫਿਰ ਮੈਂ ਉਹਨਾਂ ਨੂੰ ਪੰਜਾਬੀ ਦੇ ਵਿੱਚ ਲਿਖ ਕੇ ਸਾਰੀ ਵਾਰਦਾਤ ਦਾ ਮੈਸੇਜ ਪਾਇਆ, ਔਨ ਰਿਕਾਰਡ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਥਾਣੇ ਫੋਨ ਕੀਤਾ ਐਸਐਚਓ ਨੂੰ ਮੈਂ ਸਿਵਲ ਲਾਈਨ, ਉਹ ਵੀ ਮੇਰਾ ਫੋਨ ਨਹੀਂ ਚੁੱਕਿਆ ਗਿਆ ਜੀ। ਫਿਰ ਮੈਂ ਪੀਸੀਆਰ ਤੇ ਫੋਨ ਕੀਤਾ ਜੀ, ਪੀਸੀਆਰ ਤੇ ਫੋਨ ਕੀਤਾ, ਉਹ ਕਹਿੰਦੇ ਵੀ ਅਸੀਂ ਮੈਸੇਜ ਪੜ੍ਹਾ ਦਿੰਦੇ ਹਾਂ। ਫਿਰ ਮੇਰੀ ਪਟਿਆਲਾ ਦੇ ਜਿਹੜੇ ਡੀਆਈਜੀ ਨੇ ਸ਼੍ਰੀ ਐਚ ਐਸ ਭੁੱਲਰ, ਫਿਰ ਮੇਰੀ ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਨੂੰ ਮੈਂ ਸਾਰੀ ਸਟੋਰੀ ਦੱਸੀ। ਉਹਨਾਂ ਨੇ ਕਿਹਾ ਕਿ ਮੈਂ ਹੁਣੇ ਇੱਥੇ ਪੁਲਿਸ ਭੇਜਦਾ। ਇਨ ਦਾ ਮੀਨ ਟਾਈਮ ਅਸੀਂ ਸਾਡੇ ਐਕਸਰੇ ਵਗੈਰਾ ਹੋ ਰਹੇ ਸੀਗੇ ਤੇ ਮੁਲਾਜ਼ਮ ਉਹਨਾਂ ਨੇ ਭੇਜ ਦਿੱਤੇ ਸੀ, ਪਰ ਉਹ ਜਦੋਂ ਸਾਡੇ ਐਕਸਰੇ ਤੇ ਹੋਰ ਫਾਰਮੈਲਿਟੀ ਹੋ ਰਹੀਆਂ ਸੀ, ਫਿਰ ਉਹ ਕਹਿੰਦੇ ਵੀ ਸਵੇਰੇ ਅਸੀਂ ਬਿਆਨ ਲਵਾਂਗੇ ਤੇ ਇਸ ਕਰਕੇ ਉਹ ਚਲੇ ਗਏ ਸੀ। ਤੇ ਅੱਜ ਉਹਨਾਂ ਨੇ ਫਿਰ ਮੇਰੇ ਬਿਆਨ ਲਏ ਨੇ।
ਸੋ ਬਿਆਨ ਆਖਿਰ ਦਰਜ ਕਰ ਲਏ ਗਏ ਨੇ, ਲੇਕਿਨ ਐਫ ਆਈ ਆਰ ਤੁਹਾਡੇ ਵੱਲੋਂ ਦਰਜ ਕਰਵਾਈ ਗਈ ਹੈ ਜਾਂ ਫਿਰ ਤੁਸੀਂ ਗਏ ਹੋ?
ਹਾਲੇ ਮੇਰੇ ਬਿਆਨ ਨੇ ਜੀ, ਇਹਨਾਂ ਨੇ ਲੈ ਕੇ ਗਏ ਨੇ। ਹੁਣ ਦੇਖੋ ਐਫ ਆਈ ਆਰ ਕਦੋਂ ਦਰਜ ਕਰਦੇ ਨੇ। ਹਾਲਾਂਕਿ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਨੇ, ਇੱਕ ਹੱਥ ਤੱਕ ਵੱਢ ਦਿੱਤਾ ਗਿਆ ਕੇਬਲ ਆਪਰੇਟਰ ਦਾ, ਉਹਦੀ ਵੀ ਹਾਲੇ ਤੱਕ ਐਫ ਆਈ ਆਰ ਨਹੀਂ ਹੋਈ। ਪਹਿਲਾਂ ਸਾਡੇ ਮੀਡੀਆ ਵਾਲਿਆਂ ਨਾਲ ਹੀ ਕੁੱਟਮਾਰ ਹੋਈ ਹੈ।
ਪ੍ਰਵੀਨ ਜੀ, ਇਹਨਾਂ ਸਭ ਚੀਜ਼ਾਂ ਦੇ ਵਿੱਚ ਤੁਸੀਂ ਲੰਬੇ ਸਮੇਂ ਤੋਂ ਮੀਡੀਆ ਦੇ ਵਿੱਚ ਰਹੇ ਹੋ। ਇਸ ਤੋਂ ਪਹਿਲਾਂ ਅਸੀਂ ਬੜੀਆਂ ਘਟਨਾਵਾਂ ਦੇਖੀਆਂ, ਪਹਿਲਾਂ ਅੰਮ੍ਰਿਤਸਰ 'ਚ ਸ਼ੁਰੂਆਤ ਹੋਈ, ਫਿਰ ਪਟਿਆਲਾ ਦੇ ਵਿੱਚ, ਹੁਣ ਮੋਹਾਲੀ ਦੇ ਵਿੱਚ ਵੀ ਅਜਿਹੀਆਂ ਘਟਨਾਵਾਂ ਹੋ ਰਹੀਆਂ ਨੇ, ਕਿਉਂਕਿ ਕੇਬਲ ਆਪਰੇਟਰਸ ਇੱਕ ਪਾਸੇ ਜਿੱਥੇ ਉਹਨਾਂ ਨਾਲ ਧੱਕਾ ਹੋ ਰਿਹਾ ਤੇ ਉਹਨਾਂ ਦੀ ਆਵਾਜ਼ ਬਣਨ ਵਾਲੇ ਜਿਹੜੇ ਮੀਡੀਆ ਅਦਾਰੇ ਨੇ, ਖਾਸ ਤੌਰ ਤੇ ਉਹਨਾਂ ਤੇ ਵੀ ਹੁਣ ਅਟੈਕ ਹੋਣੇ ਸ਼ੁਰੂ ਹੋ।
ਜੀ ਬਿਲਕੁਲ ਜੀ ਬਿਲਕੁਲ। ਮੈਂ ਜੀ ਆਪਣੀ ਤਕਰੀਬਨ ਨੀਅਰ ਅਬਾਊਟ ਚਾਲੀ ਬਿਆਲੀ ਸਾਲ ਦੀ ਜਿਹੜੀ ਮੇਰੀ ਮੀਡੀਆ ਦੀ ਲਾਈਨ ਹੈ, ਮੀਡੀਆ ਦਾ ਤਜਰਬਾ ਹੈ, ਮੈਂ ਅੱਜ ਤੱਕ ਜ਼ਿੰਦਗੀ ਦਾ ਇਸ ਤਰ੍ਹਾਂ ਦਾ ਗੁੰਡਾਗਰਦੀ ਦਾ ਨਾਚ ਕਿਸੇ ਵੀ ਸਰਕਾਰ ਦੇ ਸਮੇਂ ਨਹੀਂ ਦੇਖਿਆ ਕਿ ਲੋਕਾਂ ਦੀ ਆਵਾਜ਼ ਚੁੱਕਣ ਵਾਲੇ ਜਿਹੜੇ
ਨਹੀਂ ਪ੍ਰਵੀਨ ਜੀ, ਦੇਖੋ, ਇਸ ਵਕਤ ਜਿੰਨੇ ਵੀ ਕਹਿ ਸਕਦੇ ਸੱਚ ਹੱਕ ਦੀ ਆਵਾਜ਼ ਵਾਲੇ ਜਿਹੜੇ ਲੋਕ ਨੇ, ਚਾਹੇ ਉਹ ਮੀਡੀਆ ਦੇ ਵਿੱਚ ਹੋਣ, ਉਹ ਸਾਰੇ ਇਸ ਵਕਤ ਤੁਹਾਡੇ ਨਾਲ ਨੇ। ਅਸੀਂ ਤੁਹਾਡੀ ਹਿੰਮਤ ਬਣ ਕੇ ਤੁਹਾਡੇ ਨਾਲ ਖੜੇ ਆ, ਕਿਉਂਕਿ ਤੁਸੀਂ ਲੋਕਾਂ ਦੀ ਆਵਾਜ਼ ਬਣਦੇ ਹੋ। ਮੀਡੀਆ ਜੋ ਹੈ ਉਹਨਾਂ ਲੋਕਾਂ ਦੀ ਆਵਾਜ਼ ਬਣਦਾ ਜਿਹੜੇ ਖੁਦ ਨਹੀਂ ਬੋਲ ਸਕਦੇ। ਸੋ ਅਸੀਂ ਚਾਹਾਂਗੇ ਤੁਸੀਂ ਹਿੰਮਤ ਦੇ ਨਾਲ ਇਸ ਚੀਜ਼ ਦਾ ਟੱਕਰ।
ਨਹੀਂ, ਹਿੰਮਤ ਤਾਂ ਹੈ, ਹਿੰਮਤ ਨਾਲ ਟੱਕਰਾ ਕਰ ਰਹੇ ਜੀ, ਕਰਦੇ ਵੀ ਰਵਾਂਗੇ ਅੱਗੇ ਤੋਂ। ਪਰ ਮੈਂ ਹੈਰਾਨ ਇਸ ਗੱਲ ਤੋਂ ਹੈ ਕਿ ਜਿਹੜੇ ਬੰਦੇ ਲੋਕਾਂ ਦੇ ਲਈ ਚੁਣੇ ਗਏ ਨੇ, ਲੋਕਾਂ ਦੀ ਰਾਖੀ ਕਰਨ ਲਈ, ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਵਰਗੇ, ਜਿਨ੍ਹਾਂ ਦੀ ਡਿਊਟੀ ਬਣਦੀ ਹੈ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ, ਉਹੀ ਗੁੰਡਾਗਰਦੀ ਕਰਾ ਰਹੇ ਨੇ ਆਪਣੇ ਪਾਲੇ ਹੋਏ ਗੁੰਡਿਆਂ ਤੋਂ ਇਲਾਵਾ। ਇਹਨਾਂ ਦਾ ਗੁੰਡਾ ਦੇਖੋ ਕਿੰਨੇ ਹਮਲੇ ਕਰਵਾ ਚੁੱਕਿਆ। ਤੇ ਮਤਲਬ ਹੁਣੇ ਵੀ ਮੈਨੂੰ ਤਾਂ ਹੁਣ ਵੀ ਹੈ ਕਿ ਮੈਂ ਹਸਪਤਾਲ ਚੋਂ ਬਾਹਰ ਨਿਕਲਣੇ ਮੈਨੂੰ ਮਰਵਾ ਦੇਣਗੇ, ਕਿਉਂਕਿ ਪੁਲਿਸ ਜਿਹੜੀ ਹੈ ਕਾਰਵਾਈ ਨਹੀਂ ਕਰ ਰਹੀ ਕੋਈ ਵੀ। ਇਹੀ ਕਾਰਨ ਇਹਨਾਂ ਦੇ ਹੌਸਲੇ ਵਧੇ ਹੋਏ ਨੇ।
ਬਾਕੀ ਪ੍ਰਵੀਨ ਜੀ, ਜਿਵੇਂ ਤੁਸੀਂ ਦੱਸ ਰਹੇ ਸੀ ਐਕਸਰੇ ਵਗੈਰਾ ਤੁਹਾਡੇ ਕੱਲ ਹੋਏ ਨੇ, ਸੋ ਉਸ ਦੇ ਵਿੱਚ ਮਤਲਬ ਸੱਟਾਂ ਜਿਹੜੀਆਂ ਨੇ ਕਿਸ ਹੱਦ ਤੱਕ, ਕਿਉਂਕਿ ਤੁਸੀਂ ਉਸ ਚੀਜ਼ ਨੂੰ ਆਪਣੇ ਸਰੀਰ ਤੇ ਝੱਲਿਆ ਹੈ?
ਜੀ, ਮੇਰੇ ਨਾਲ ਜੀ ਕਾਫੀ ਸੱਟਾਂ ਲੱਗੀਆਂ ਨੇ, ਮੇਰੇ ਸਤਾਰਾਂ ਐਕਸਰੇ ਹੋਏ ਨੇ। ਮਤਲਬ ਸੱਟਾਂ ਨੇ ਜਿਹੜੀਆਂ, ਮਤਲਬ ਕਹਿੰਦੇ ਨੇ ਨਾ ਵੀ ਗੁੱਝੀਆਂ ਸੱਟਾਂ ਮਾਰਨੀਆਂ, ਤੇ ਮੇਰੇ
ਅਸੀਂ ਸਿਰ ਤੇ ਦੇਖ ਪਾ ਰਹੇ ਸੀ ਦੂਰੋਂ ਹੀ ਜਦੋਂ ਅਸੀਂ ਆਏ, ਲੱਗ ਰਿਹਾ ਸੀ ਕਿ।
ਸਿਰ ਦੇ ਵਿੱਚ ਮੇਰੇ ਇੰਜਰੀ ਹੈ ਜੀ। ਸਿਰ ਦੇ ਵਿੱਚ ਜਿਹੜਾ ਪਿਸਤੌਲ ਦਾ ਵੱਟ ਮਾਰਿਆ ਸੀ ਜੀ, ਉਸ ਦੇ ਨਾਲ ਮੇਰੇ ਕਾਫੀ ਬਲੀਡ ਹੋਇਆ, ਕਾਫੀ ਖੂਨ ਮੇਰਾ ਵਗਿਆ। ਔਰ ਫਿਰ ਇਹਨਾਂ ਨੇ ਇੱਥੇ ਉਹਦੇ ਆਪਣੇ ਸਰਜਰੀ ਵਗੈਰਾ ਕਰਕੇ ਤੇ ਉਸ ਤੋਂ ਬਾਅਦ ਉਹਦਾ ਇਹਨਾਂ ਨੇ ਪੱਟੀ ਵਗੈਰਾ ਕਰਤੀ ਸੀ।
ਸੋ ਪ੍ਰਵੀਨ ਜੀ, ਆਖਰੀ ਸਵਾਲ ਲਵਾਂਗੀ ਤੁਹਾਡੇ ਕੋਲ, ਕਿਉਂਕਿ ਤੁਹਾਡੀ ਸਿਹਤ ਵੀ ਇਜਾਜ਼ਤ ਤਾਂ ਨਹੀਂ ਦਿੰਦੀ, ਲੇਕਿਨ ਫਿਰ ਵੀ ਅਸੀਂ ਇਸ ਕਰਕੇ ਮੌਕੇ ਦਾ ਹਾਲ ਜਾਣਨਾ ਚਾਹੁੰਦੇ ਤਾਂ ਜੋ ਲੋਕ ਜਿਹੜੇ ਦੇਖ ਰਹੇ ਨੇ ਉਹਨਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਆਮ ਆਦਮੀ ਦੀ ਸਰਕਾਰ, ਅਸੀਂ ਕਹਿੰਦੇ ਕਿ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਨੇ ਚੁਣਿਆ, ਲੇਕਿਨ ਇਹ ਜੋ ਇਸ ਤਰ੍ਹਾਂ ਦੀ ਘਟਨਾਵਾਂ ਨੇ, ਇੱਕ ਮੀਡੀਆ ਦੇ ਉੱਤੇ ਜੋ ਅਦਾਰਾ ਹੈ, ਚਾਹੇ ਉਹ ਕੋਈ ਵੀ ਹੋਵੇ, ਜਿਹੜਾ ਲੋਕਾਂ ਦੀ ਆਵਾਜ਼ ਬਣਦਾ, ਉਹਨਾਂ ਦੇ ਉੱਤੇ ਅਜਿਹੇ ਹਮਲੇ ਹੁੰਦੇ ਨੇ। ਸੋ ਅਖੀਰ ਦੇ ਵਿੱਚ ਇਹ ਜਾਣਨਾ ਚਾਹਾਂਗੇ ਕਿ ਹੁਣ ਬਣੇ ਰਹਿਣਾ ਇਸ ਗੱਲ ਦੇ ਉੱਤੇ, ਕਿਉਂਕਿ ਸ਼ਾਇਦ ਇਹ ਡਰ ਪਾਉਣ ਦੀ ਵੀ ਕੋਸ਼ਿਸ਼ ਹੈ ਕਿ ਡਰ ਪੈਣ ਦੇ ਨਾਲ ਲੋਕ ਜਿਹੜੇ ਨੂੰ ਪਿੱਛੇ ਨੂੰ ਹਟ ਜਾਣ।
ਜਿਹੜੇ ਮੇਰੇ ਥੋੜੇ ਜਿਹੇ ਮੈਂ ਜਜ਼ਬਾਤੀ ਹੋ ਗਿਆ ਨਾ, ਮੈਂ ਇਸ ਕਰਕੇ ਹੋਇਆ ਕਿ ਮੈਂ ਸਿਸਟਮ ਦੇ ਉੱਤੇ ਹੈਰਾਨ ਹੈ ਕਿ ਜਿਹੜੇ ਸਿਸਟਮ ਜਿਹੜੇ ਲੋਕਾਂ ਦੇ ਲਈ ਕਿੱਡੇ ਵੱਡੇ ਵਾਅਦੇ ਕਰ ਕਰਕੇ ਭਗਵੰਤ ਮਾਨ ਦੀ ਸਰਕਾਰ ਆਈ ਸੀ, ਲਾਅ ਐਂਡ ਆਰਡਰ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ ਇਹਨਾਂ ਦੀ ਸਰਕਾਰ ਦੇ ਵਿੱਚ, ਮੀਡੀਆ ਕਰਮੀ ਦੇ ਹਮਲੇ ਹੋ ਰਹੇ ਨੇ। ਅਸੀਂ ਬਿਲਕੁਲ ਨਹੀਂ ਝੁਕਾਂਗੇ, ਬਿਲਕੁਲ ਨਹੀਂ, ਚਾਹੇ ਸਾਨੂੰ ਵੱਢ ਵੱਢ ਕੇ ਟੋਟੇ ਟੋਟੇ ਕਰ ਦਿੱਤਾ ਜਾਵੇ, ਪਰ ਅਸੀਂ ਸੱਚਾਈ ਦੇ ਲਈ ਹਮੇਸ਼ਾ ਖੜੇ ਰਵਾਂਗੇ, ਲੋਕਾਂ ਦੀ ਆਵਾਜ਼ ਦੇ ਲਈ ਹਮੇਸ਼ਾ ਅਸੀਂ ਆਪਣੀ ਆਵਾਜ਼ ਬੁਲੰਦ ਕਰਦੇ ਰਵਾਂਗੇ।
ਜੀ, ਬਾਕੀ ਸਾਰੇ ਜੋ ਮੀਡੀਆ ਸਾਥੀ ਨੇ ਉਹ ਸਾਰੇ ਤੁਹਾਡੀ ਹਿੰਮਤ ਬਣ ਕੇ ਤੁਹਾਡੇ ਨਾਲ ਖੜੇ ਨੇ ਪ੍ਰਵੀਨ ਜੀ। ਸੋ ਮਨਪ੍ਰੀਤ, ਜਿਵੇਂ ਅਸੀਂ ਜ਼ਿਕਰ ਕਰ ਰਹੇ ਸੀ, ਗੱਲਬਾਤ ਕਰ ਰਹੇ ਸੀ ਪ੍ਰਵੀਨ ਉਹਨਾਂ ਦੇ ਨਾਲ, ਉਹਨਾਂ ਨੇ ਵੀ ਦੱਸਿਆ ਕਿ ਲਗਭਗ ਚਾਲੀ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਮੀਡੀਆ ਦੇ ਵਿੱਚ ਕੰਮ ਕਰ ਰਹੇ ਨੇ, ਲੇਕਿਨ ਅਜਿਹਾ ਗੁੰਡਾਗਰਦੀ ਦਾ ਨਾਚ ਅੱਜ ਤੱਕ ਦੇਖਣ ਨੂੰ ਨਹੀਂ ਮਿਲਿਆ। ਪੁਲਿਸ ਇਸ ਤਰ੍ਹਾਂ ਦੇ ਨਾਲ ਮੂਕ ਦਰਸ਼ਕ ਬਣੀ ਹੋਈ ਕਦੇ ਨਹੀਂ ਦੇਖੀ। ਸੋ ਹੁਣ ਆਖਿਰ ਇਹਨਾਂ ਦੇ ਬਿਆਨ ਤਾਂ ਦਰਜ ਕਰ ਲਏ ਗਏ ਨੇ, ਹੁਣ ਐਫ ਆਈ ਆਰ ਕਦੋਂ ਦਰਜ ਹੁੰਦੀ ਹੈ ਜਾਂ ਫਿਰ ਉਸ ਤੇ ਕਾਰਵਾਈ ਕਦੋਂ ਹੁੰਦੀ ਹੈ, ਇਹ ਤਾਂ ਹਾਲਾਂਕਿ ਭਵਿੱਖ 'ਚ ਪਤਾ ਲੱਗੇਗਾ, ਕਿਉਂਕਿ ਉਸ ਤੋਂ ਪਹਿਲਾਂ ਵੀ ਇਹ ਪਹਿਲੀ ਵਾਰ ਨਹੀਂ ਹੋਇਆ। ਇਸ ਤੋਂ ਪਹਿਲਾਂ ਵੀ ਬੜੀਆਂ ਘਟਨਾਵਾਂ ਖਾਸ ਤੌਰ ਤੇ ਪਟਿਆਲਾ ਦੇ ਵਿੱਚ, ਪਟਿਆਲਾ ਦੇ ਨਾਲ ਲੱਗਦੇ ਹੋਏ ਜਿਹੜੇ ਪਿੰਡ ਨੇ ਉੱਥੇ ਦੇਖਣ ਨੂੰ ਮਿਲੀਆਂ ਨੇ। ਇਸ ਤੋਂ ਪਹਿਲਾਂ ਵੀ ਐਫ ਆਈ ਆਰ ਦਰਜ ਕਰਨ ਨੂੰ ਕਾਫੀ ਜਦੋਜਹਿਦ ਜੋ ਹੈ ਕੇਬਲ ਆਪਰੇਟਰਸ ਨੂੰ ਕਰਨੀ ਪਈ ਸੀ, ਕਿਉਂਕਿ ਛੋਟੇ ਕੇਬਲ ਆਪਰੇਟਰਸ ਨੇ ਉਹਨਾਂ ਨੇ ਲਗਾਤਾਰ ਇਹ ਕਿਹਾ ਹੈ ਕਿ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ। ਉਹਨਾਂ ਦੇ ਜਿਹੜੀ ਜਿਹੜੇ ਉਹਨਾਂ ਦੇ ਦਫ਼ਤਰ ਨੇ ਉੱਥੇ ਤਾਲੇ ਤੱਕ ਲਗਾ ਦਿੱਤੇ ਗਏ, ਉੱਥੇ ਜੋ ਉਹਨਾਂ ਦਾ ਸਮਾਨ ਸੀ ਉਹ ਉਹਦੀ ਜਿਹੜੀ ਹੈ ਲੁੱਟ ਖੋਹ ਕੀਤੀ ਗਈ ਹੈ, ਉਸ ਦੇ ਉੱਤੇ ਹਾਲੇ ਤੱਕ ਕਾਰਵਾਈ ਨਹੀਂ ਹੋਈ। ਸੋ ਇਹ ਸਾਰਾ ਵਰਤਾਰਾ ਕਿਤੇ ਨਾ ਕਿਤੇ ਜ਼ਰੂਰ ਦੱਸਦਾ ਹੈ ਕਿ ਹਲਕਾ ਵਿਧਾਇਕ ਜਿਹੜੇ ਨੇ ਜਾਂ ਤਾਂ ਅ, ਉਹਨਾਂ ਦੀ ਸ਼ਹਿ ਦੇ ਉੱਤੇ ਸਾਰਾ ਕੁਝ ਹੋ ਰਿਹਾ, ਲੇਕਿਨ ਪੁਲਿਸ ਜੋ ਹੈ, ਜਿਸ ਦਾ ਕੰਮ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਉਹ ਵੀ ਕਿਤੇ ਨਾ ਕਿਤੇ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ।